ਤੁਹਾਡੇ ਪੈਸੇ ਕੱਢੇ ਇਹਨਾਂ ਨੇ?
ਇਹਨਾਂ ਦੇ, ਗੁਰਮੇਜ ਦੇ।
ਪੈਸੇ ਕੱਢੇ ਸੀ?
ਆ ਵੇਖ।
ਮੌਕੇ ਤੇ ਫੜ ਲਿਆ।
ਸਾਹਮਣੇ ਮੈਂ ਵੇਖ ਲਿਆ। ਗੁਰਮੇਜ ਇੱਥੇ ਨਹੀਂ ਸੀ, ਇਹ ਅੰਦਰ ਵੜਿਆ। ਮੈਂ ਕਿਹਾ ਬੰਦਾ ਕਿਹੜਾ?
ਇਹ ਹੈ ਕੌਣ ਆ?
ਕੀ ਪਤਾ ਸਾਨੂੰ ਕੌਣ ਹੈ।
ਚਾਬੀ ਹੈਗੀ ਇਹਦੇ ਕੋਲ?
ਨਾ, ਪੇਚਕਸਾਂ ਤੋਲਿਆ ਤੋੜਿਆ।
ਦਿਨੇ ਦੁਪਹਿਰੇ। ਪਰੇ ਆ, ਪਰੇ ਹੋ।
ਆ ਭਈ ਆ, ਮੈਂ ਤੁਹਾਨੂੰ ਫੋਨ ਕਰਨ ਡਿਆ ਸੀ, ਤੁਹਾਡਾ ਫੋਨ ਨਹੀਂ ਲੱਗਣ ਡਿਆ।
ਮੁੰਡਾ ਇਹ ਦੁਕਾਨ ਤੋੜ ਕੇ ਅੰਦਰ ਵੜਿਆ।
ਇਹ ਦੁਕਾਨ ਤੋੜ ਕੇ ਅੰਦਰ ਵੜ ਗਿਆ ਸੀ। ਮੌਕੇ ਤੇ ਆ ਆਣ ਕੇ ਅਸੀਂ ਕਿਹਾ ਕਿਹਨੂੰ ਪੁੱਛ ਕੇ ਦੁਕਾਨ 'ਚ ਵੜਿਆ? ਇਹਦੀ ਜੇਬ ਦੇ ਵਿੱਚੋਂ 50,000 ਰੁਪਈਆ ਕੱਢਿਆ। ਹੁਣ ਜੋ ਲੈ ਕੇ ਦੌੜ ਚੱਲਿਆ ਆ ਪੈਸੇ।
ਮਾਤਾ, ਪੈਸੇ ਦਿਖਾਇਓ, ਦਿਖਾਇਓ ਪੈਸੇ ਜਿਹੜੇ ਕੱਢੇ ਆ।
ਕੋਲ ਆ। ਪੈਸੇ ਅਸੀਂ ਸਾਰੇ ਕੱਢ ਲਏ ਹੁਣ ਇਹਦੀ ਜੇਬ ਚੋਂ।
ਤੁਹਾਡਾ ਕੀ ਨਾਂ ਹੈ ਤੇ ਕਿੱਥੇ ਦੁਕਾਨ ਹੈ ਇਹ?
ਆਹ ਦੇਖੋ ਦੁਕਾਨ।
ਕੀ ਕਿਹੜਾ ਰੋਡ ਹੈ ਇਹ?
ਇਹਦੀ ਜੇਬ ਚੋਂ ਸਿਰਿੰਜ ਆ, ਸਿਰਿੰਜ ਨਿਕਲੀ ਆ, ਸਿੰਘ ਸਭਾ ਗੁਰਦੁਆਰਾ ਸਾਹਿਬ ਗੁਰਦਾਸਪੁਰ, ਉਹਦੇ ਸਾਹਮਣੇ ਬਿਲਕੁਲ ਦੁਕਾਨ ਆ।
ਕੀ ਨਾਂ ਤੁਹਾਡਾ?
ਮੇਰਾ ਨਾਮ ਬਲਜੀਤ ਸਿੰਘ।
ਕਾਹਦੀ ਦੁਕਾਨ ਹੈ ਜੀ?
ਇਹ ਇਹਨਾਂ ਦੀ ਮੋਬਾਈਲਾਂ ਦੀ ਦੁਕਾਨ ਆ ਇਹਨਾਂ ਦੀ।
ਇਹ ਦਿਨੇ ਦੁਪਹਿਰੇ ਹੀ ਵੜ ਗਿਆ ਜੀ?
ਹੁਣੇ ਹੁਣੇ ਗੱਲ
ਮੈਂ ਰੋਟੀ ਖਾਣ ਗਿਆ ਤੇ ਮਗਰੋਂ ਇਹ ਆਣ ਕੇ ਵੜ ਗਿਆ।
ਤੁਹਾਡੀ ਦੁਕਾਨ ਸੀ?
ਹਾਂਜੀ।
ਮੋਬਾਈਲਾਂ ਦੀ ਦੁਕਾਨ ਆ?
ਹਾਂਜੀ।
ਇਹਦੀ ਪਛਾਣ ਆ ਕੌਣ ਆ ਇਹ?
ਨਾ ਜੀ, ਮੈਂ ਜਾਣਦਾ ਹੀ ਨਹੀਂ ਇਹਨੂੰ।
ਚਲੋ ਕੋਈ ਨਹੀਂ, ਕੋਈ ਨਹੀਂ ਯਾਰ, ਇੱਕ ਮਿੰਟ ਯਾਰ। ਓਏ, ਦਿਨੇ ਦੁਪਹਿਰੇ ਤੂੰ ਚੋਰੀ ਕਰਨ ਵੜ ਗਿਆ, ਕੀ ਗੱਲ?
ਯਾਰ, ਇੱਕ ਮਿੰਟ ਬੰਦ ਕਰੋ।
ਇੱਕ ਮਿੰਟ, ਕੀ ਨਾਂ ਤੇਰਾ? ਇਹ ਕਿੱਥੋਂ ਦਾ ਆ?
ਇਹਦੀ ਜੇਬ 'ਚ ਸਿਰਿੰਜ ਵੀ ਨਿਕਲੀ ਜੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਕੀ ਨਾਂ ਤੇਰਾ? ਕੋਈ ਨਹੀਂ, ਕੋਈ ਨਹੀਂ। ਕੀ ਨਾਂ ਤੇਰਾ, ਕਿੱਥੋਂ ਦਾ ਆ? ਥੋੜਾ ਥੋੜਾ ਜਿਹਾ ਦੇ ਦੋ ਉਹਨੂੰ, ਕੁਛ ਹੋਣਾ ਚਾਹੀਦਾ ਯਾਰ।
ਟੀਕਾ ਲਾਣ ਡਿਆ ਸਾਈਆਂ ਨੂੰ, ਕੀ ਹੋਣਾ?
ਕੀ ਨਾਂ ਤੇਰਾ? ਇਹ ਕਿੱਥੋਂ ਦਾ ਆ?
ਇੱਕ ਮਿੰਟ ਯਾਰ।
ਹੈ? ਓ ਯਾਰ, ਇੱਕ ਮਿੰਟ।
ਇੱਕ ਮਿੰਟ ਯਾਰ, ਉਹਨਾਂ ਨੂੰ ਖਬਰ ਤੇ ਖਿੱਚ
ਕੀ ਨਾਂ ਤੇਰਾ, ਕਿੱਥੋਂ ਦਾ ਆ? ਗਾਲੜੀ ਦਾ। ਕੀ ਨਾਂ ਤੇਰਾ?
ਮਨੀਸ਼ ਸ਼ਰਮਾ।
ਇੱਥੇ ਕੀ ਕਰਨ ਆਇਆ ਸੀ? ਆ ਚੋਰੀ ਕਿਉਂ ਕੀਤੀ ਆ?
ਨਸ਼ੇ ਦੀ ਹਾਲਤ ਹੋ ਗਈ।
ਹੈਂ?
ਨਸ਼ੇ ਦੀ ਹਾਲਤ ਨਾ ਹੋ ਗਈ।
ਨਸ਼ੇ ਦੀ ਹਾਲਤ ਨਾਲ ਹੋ ਗਿਆ ਆ। ਤੇ ਕਿੰਨੇ ਪੈਸੇ ਕੱਢੇ ਸੀ?
ਸਾਰੇ ਪੈਸੇ।
ਸਾਰੇ ਪੈਸੇ ਕੱਢ ਲਏ ਇਹਨਾਂ ਦੇ?
ਦੇ ਤੇ ਵਾਪਸ।
ਵਾਪਸ ਤੂੰ ਥੋੜੇ ਦਿੱਤੇ ਆ, ਤੂੰ ਆਪੇ ਕੱਢੇ ਆ।
ਉਹ ਤੇ ਕਢਾਏ ਆ ਭਾਈ।
ਉਹਦੇ ਕਢਾਏ ਆ। ਕਿਉਂ ਕਰਦਾ ਚੋਰੀਆਂ?
ਨਸ਼ਾ ਕਰਦਾ ਬਈ।
ਨਸ਼ਾ ਕਰਦਾ ਆ?
ਹੋਰ ਕੌਣ ਨਾਲ?
ਹੋਰ ਕੌਣ ਤੇਰੇ ਨਾਲ? ਨਸ਼ਾ ਕਿੱਥੋਂ ਲਿਆਣਾ ਤੂੰ?
ਬਰਾਬਰ।
ਬ੍ਰਹਮਪੁਰੋਂ ਲਿਆਣਾ। ਨਸ਼ਾ ਕਿਹਦੇ ਕੋਲ ਲਿਆਣਾ?
ਮੋਟੋ।
ਮੋਟੂ ਕੋ। ਕਿੱਥੇ ਆ ਅੱਡਾ ਉਹਦਾ ਬ੍ਰਹਮਪੁਰ ਦਾ? ਸਾਂਸੀਆਂ ਦਾ ਮਹੱਲਾ। ਸਾਂਸੀਆਂ ਦੇ ਮਹੱਲੇ ਲਿਆਣਾ। ਕਿੰਨੇ ਦਾ ਲਿਆ ਕੇ ਆਣਾ?
1500 ਰੁਪਏ।
1500 ਰੁਪਏ ਰੋਜ਼ ਲੈਣਾ? ਤੇ ਰੋਜ਼ ਕਿੱਥੋਂ ਆਉਂਦੇ ਪੈਸੇ ਫਿਰ?
ਕਦੀ ਆਪਣੇ ਘਰੋਂ ਕੱਢ।
ਹੈਂ?
ਘਰੋਂ ਕੱਢ ਲੈਣਾ ਕਿ ਮੁੱਕਿਆ।
ਅੱਜ ਦਿਨੇ ਦੁਪਹਿਰੀ ਕਿੱਦਾਂ ਵੜ ਗਿਆ ਅੰਦਰ? ਯਾਰ, ਇੱਕ ਮਿੰਟ। ਹਾਂਜੀ, ਕੀ ਕਹਿਣਾ ਚਾਹੋਗੇ? ਚੋਰੀ ਦਿਨੇ ਦੁਪਹਿਰੀ ਕਰਦਾ ਪਿਆ ਸੀ ਇਹ, ਪੇਚਕਸ ਨਾਲ ਖੋਲੀ ਇਹਨੇ।
ਸਰ, ਹੁਣ ਅਸੀਂ ਮੌਕੇ ਤੇ ਆਏ ਆ, ਆਪਾਂ ਇਹਨਾਂ ਨੂੰ ਉੱਥੇ ਥਾਣੇ ਲਿਜਾ ਕੇ ਅਫਸਰਾਂ ਦੇ ਹਵਾਲੇ ਕਰਾਂਗੇ। ਅੱਗੇ ਜੋ ਕਾਰਵਾਈ ਅਮਲ ਦੇ ਵਿੱਚ ਅਫਸਰਾਂ ਦੇ ਨੋਟਿਸ ਵਿੱਚ ਲੈ ਕੇ ਕੀਤੀ ਜਾਊਗੀ।
ਇੱਕ ਇਹਦੀ ਜੇਬ ਚੋਂ ਇਹ ਨਿਕਲਿਆ ਸਿਰਿੰਜ ਦੇ ਨੂੰ ਪੁੱਛਿਆ ਨਸ਼ਾ ਕਿੱਥੋਂ ਲਿਆਣਾ?
ਹਾਂਜੀ, ਸਾਰੇ
ਇਹ ਕਹਿੰਦਾ ਮੈਂ ਬ੍ਰਹਮਪੁਰੋਂ ਲਿਆਣਾ। ਉਹ ਦੱਸਿਆ ਕਿਹਦੇ ਕਿਹਦੇ ਕੋਲ ਲੈ ਕੇ ਆਂਦਾ ਪਿਆ।
ਕੋਈ ਗੱਲ ਨਹੀਂ ਸਰ, ਪੂਰੀ ਵੈਰੀਫਾਈ ਕਰਦੇ ਆਂ ਤੇ ਕਰਕੇ ਉੱਥੇ ਆ।
ਪੂਰੀ ਤਫਤੀਸ਼ ਕਰਕੇ ਫਿਰ ਇਹ 'ਤੇ ਕਾਰਵਾਈ ਕਰਾਂਗੇ ਜੀ। ਹਾਂਜੀ।
ਉਹ ਲੈ ਚੱਲਿਓ ਜੀ ਇਹਨਾਂ ਨੂੰ?
ਸਰ, ਹਾਂਜੀ।
ਤਾਂ ਇਹ ਪੁਲਿਸ ਆ ਗਈ ਹੈ ਜੀ ਮੌਕੇ ਦੇ ਉੱਪਰ, ਇਹਨਾਂ ਨੂੰ ਲੈ ਕੇ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਹਮਣੇ। ਮੁਲਾਜ਼ਮ ਜਿਹੜੇ ਆ ਇਹਨਾਂ ਨੂੰ ਇੱਕ ਮਿੰਟ ਭਾਈ, ਤੁਸੀਂ ਨਾ ਕਰਿਓ, ਬੜਾ ਕੁਝ ਹੋ ਗਿਆ।
ਰਿੰਜ ਜੇਬੇ 'ਚ ਆ।